ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਆ ਸਾਰਿਆਂ ਜਿੰਨੇ ਵੀ ਆਪਣੇ YouTube channel ਤੇ Facebook page ਦੇਖ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਲੈ ਕੇ ਆਏ ਤੁਹਾਡੇ ਖਾਤਰ ਅੱਠ ਸੌ ਪਚਵੰਜਾ, ਜਿਹਦੀ ਕਿ ਬਹੁਤ ਹੀ ਡਿਮਾਂਡ ਚੱਲ ਰਹੀ ਸੀ ਮਾਰਕੀਟ ਦੇ ਵਿੱਚ। ਨੰਬਰ ਬਾਹਰ ਦਾ ਜੀ, ਤੁਹਾਨੂੰ ਪਤਾ ਹੀ ਨੰਬਰ ਬਾਹਰ ਦੇ ਲਿਆਉਣੇ ਆਪਾਂ। ਅਗਲੇ ਟਾਇਰਾਂ ਦੀ ਗੱਲ ਕਰੀਏ ਤਾਂ ਜੀ ਆਹ ਟਾਇਰ ਖਰਾਬ ਹੈ, ਟਾਇਰ ਪਊਗਾ। ਦੋਨੇ ਟਾਇਰ ਹੀ ਚਲੋ ਮੰਨੋ ਪੈਣਗੇ ਮੂਹਰਲੇ ਟਾਇਰ ਤਾਂ। ਬਾਕੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਸਾਰਾ ਟਰੈਕਟਰ ਓਰੀਜਨਲ ਆ ਜੀ। ਇੰਜਨ ਗੇਅਰ ਦਾ ਫੁੱਲ ਓਕੇ ਆ, ਡਬਲ ਕਲੱਚ ਆ ਜੀ, ਰਿਵਰਸ ਪੀਟੀਓ ਦੇ ਨਾਲ ਆ ਟਰੈਕਟਰ। ਤੇ ਰੰਗ ਵਗੈਰਾ ਚੈੱਕ ਕਰ ਸਕਦੇ ਹੋ ਜੀ, ਸਾਰਾ ਬਿਲਕੁਲ ਓਕੇ ਆ ਜੀ ਇੰਜਨ ਗੇਅਰ ਦਾ। ਦੇਖੋ ਜੀ, ਬਹੁਤ ਹੀ ਸਾਫ ਸੁਥਰਾ ਟਰੈਕਟਰ ਆ ਜੀ। ਰੈਗੂਲੇਟਰ ਦੀ ਕੰਡੀਸ਼ਨ ਦੇਖ ਸਕਦੇ ਹੋ, ਫੁੱਲ ਓਕੇ ਆ ਜੀ। ਬਾਕੀ ਟਰੈਕਟਰ ਹਜੇ ਆਪਣੇ ਕੋਲੇ ਰਾਤ ਹੀ ਆਇਆ ਜੀ, ਧੋਣ ਵਾਲਾ। ਟਰੈਕਟਰ ਦੀ ਫੁੱਲ ਓਕੇ ਆ। ਮਾਡਲ ਹੈਗਾ ਜੀ ਦੋ ਹਜ਼ਾਰ ਤੇ ਸਤਾਰਾਂ ਮਾਡਲ ਟਰੈਕਟਰ ਆ ਜੀ, ਨੰਬਰ ਬਾਹਰ ਦਾ। ਪਿਛਲੇ ਟਾਇਰਾਂ ਦੀ ਗੱਲ ਕਰੀਏ ਤਾਂ ਜੀ ਪੰਜਾਹ ਤੋਂ ਸੱਠ ਪਰਸੈਂਟ, ਸੱਠ ਪਰਸੈਂਟ ਟਾਇਰ ਪਿਛਲੇ ਮੰਨੋ ਜੀ। ਮਗਰਾੜਾਂ ਦੀ ਕੰਡੀਸ਼ਨ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸਾਫ਼ ਸੁਥਰੀ ਹੈ, ਬਿਲਕੁਲ ਨਵੇਂ ਸ਼ੋਰੂਮ ਕੰਡੀਸ਼ਨ ਮਗਰਾੜਾਂ ਦੀ ਹੈ ਜੀ। ਚੈੱਕ ਕਰ ਸਕਦੇ ਹੋ, ਬਿਲਕੁਲ ਸਾਫ਼ ਸੁਥਰੇ ਮਗਰਾੜ ਆ ਜੀ। ਚੌਦਾਂ ਦੇ ਟਾਇਰਾਂ 'ਚ ਟਰੈਕਟਰ ਆ ਜੀ, ਤੇਲ ਬ੍ਰੇਕ ਆ, ਪੰਜ ਸੌ ਚਾਲੀ ਚੱਕਰ ਆ। ਟਰੈਕਟਰ ਜਿਵੇਂ ਆਇਆ ਜੀ ਹਜੇ ਉਸ ਤਰ੍ਹਾਂ ਹੀ ਖੜ੍ਹਾ ਗਾ, ਹੁੱਕ ਵਗੈਰਾ ਹੈਗੀ ਆ ਜੀ ਨਾਲ। ਤੇ ਟਰੈਕਟਰ ਦੀ ਆਪਾਂ ਜੇ ਡਿਮਾਂਡ ਦੀ ਗੱਲ ਕਰੀਏ ਤਾਂ ਜੀ ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਰੱਖੀ ਆ। ਮੌਕੇ ਤੇ ਹਲਕਾ ਫੁਲਕਾ ਮਾਣ ਤਾਨ ਕੀਤਾ ਜਾਊਗਾ ਜੀ। ਪਿੰਡ ਲਹਿਰਾ ਮੁਹੱਬਤ, ਜ਼ਿਲ੍ਹਾ ਬਠਿੰਡਾ ਤੇ ਟਰੈਕਟਰ ਖੜ੍ਹਾ ਜੀ। ਜੇ ਕਿਸੇ ਵੀਰ ਨੂੰ ਟਰੈਕਟਰ ਚਾਹੀਦਾ ਹੋਵੇ ਤਾਂ ਆਪਣਾ helpline ਨੰਬਰ ਸਕਰੀਨ ਉੱਤੇ ਚੱਲ ਰਿਹਾ ਜੀ, ਫੋਨ ਕਰਕੇ ਤੁਸੀਂ ਟਰੈਕਟਰ ਨੂੰ ਖਰੀਦ ਸਕਦੇ ਹੋ। ਬਿਲਕੁਲ ਓਰੀਜਨਲ ਟਰੈਕਟਰ ਆ ਜੀ, ਰੰਗ ਪੇਂਟ ਦਾ। ਟਰੈਕਟਰ ਹਜੇ ਜਿਸ ਤਰ੍ਹਾਂ ਆਇਆ ਉਸ ਤਰ੍ਹਾਂ ਹੀ ਖੜ੍ਹਾ ਗਾ। ਟਰੈਕਟਰ ਆਪਾਂ ਹਜੇ ਧੋਤਾ ਵੀ ਨਹੀਂ, ਪਾਣੀ ਵੀ ਨਹੀਂ ਮਾਰਿਆ ਟਰੈਕਟਰ ਤੇ। ਰਾਤ ਹੀ ਟਰੈਕਟਰ ਆਇਆ ਹਜੇ ਆਪਣੇ ਕੋਲੇ, ਦੋ ਹਜ਼ਾਰ ਤੇ ਸਤਾਰਾਂ ਮਾਡਲ। ਉਧਰਲਾ ਟਾਇਰ ਮੂਹਰਲਾ ਪਾਟਿਆ, ਪਿਛਲੇ ਟਾਇਰ ਬੇਦਾਗ ਆ ਜੀ, ਬਿਲਕੁਲ ਓਕੇ, ਕਿਸੇ ਪਾਸੇ ਕੋਈ ਡੈਂਟ ਨਹੀਂ ਆ। ਸੁੱਕੇ ਡੈਂਟ ਸੀ ਨਿਕਲੇ ਵੇ ਆ ਜੀ ਟਰੈਕਟਰ ਦੇ, ਰੰਗ ਪੇਂਟ ਕਰਨ ਵਾਲਾ ਥੋੜ੍ਹਾ ਜਿਹਾ। ਬਾਕੀ ਟਰੈਕਟਰ ਸਾਰਾ ਓਰੀਜਨਲ ਆ ਜੀ। ਇੰਜਨ ਗੇਅਰ ਦਾ ਫੁੱਲ ਓਕੇ ਆ, ਦੋ ਹਜ਼ਾਰ ਤੇ ਸਤਾਰਾਂ ਮਾਡਲ ਆ, ਡਬਲ ਕਲੱਚ ਆ, ਰਿਵਰਸ ਪੀਟੀਓ ਆ, ਤੇਲ ਬ੍ਰੇਕ ਆ ਤੇ ਸਤਾਰਾਂ ਮਾਡਲ, ਨੰਬਰ ਬਾਹਰ ਦਾ, ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਰੱਖੀ ਆ। ਜੇ ਕਿਸੇ ਵੀਰ ਨੇ ਟਰੈਕਟਰ ਖਰੀਦਣਾ ਹੋਵੇ ਤਾਂ ਆਪਣੇ helpline ਨੰਬਰ ਉੱਤੇ ਗੱਲਬਾਤ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਆਪਣਾ ਇੰਸਟਾਗ੍ਰਾਮ ਦਾ ਪੇਜ ਚੱਲ ਰਿਹਾ ਜੀ ਵੀਡੀਓ 'ਚ, ਇੰਸਟਾਗ੍ਰਾਮ ਆਈਡੀ ਨੂੰ ਜਰੂਰ ਫੋਲੋ ਕਰੋ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਜਿਹੜੇ ਆਪਾਂ ਛੇਤੀ ਤੁਹਾਡੇ ਖਾਤਰ ਬਾਹਰ ਦੇ ਨੰਬਰ ਟਰੈਕਟਰ ਹੋਰ ਲਿਆ ਸਕੀਏ ਇਹਦੇ ਨਾਲ ਦੇ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ।